ਇੱਕ ਲੜ ਛੱਡ ਦੇ ਗਾਨੀ ਦਾ, ਵੇ ਝਗੜਾ ਬੁਰਾ ਜਨਾਨੀ ਦਾ। ਵੇ ਇੱਕ ਲੜ ਛੱਡ ਦੇ ਗਾਨੀ ਦਾ, ਵੇ ਝਗੜਾ ਬੁਰਾ ਜਨਾਨੀ ਦਾ। ਵੇ ਰੋਂਦਾ ਲੰਬੜਦਾਰੀ ਨੂੰ, ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਮੈਂ ਕਾਂਟੇ ਕਰਾਏ, ਚੱਕ ਡੱਬੀ ਦੇ ਵਿੱਚ ਪਾਏ, ਤੈਂ ਚੱਕ ਮਾਮਲੇ ਪਾਏ, ਮੁੜ ਕੇ ਮੇਰੇ ਹੱਥ ਨਾ ਆਏ। ਵੇ ਰੋਂਦਾ ਲੰਬੜਦਾਰੀ ਨੂੰ, ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ, ਵੇ ਝਗੜਾ ਬੁਰਾ ਜਨਾਨੀ ਦਾ। ਮੈਨੂੰ ਹਾਰ ਪੇਕਿਆਂ ਨੇ ਪਾਇਆ, ਮੈਂ ਚੱਕ ਡੱਬੇ ਵਿੱਚ ਪਾਇਆ। ਤੂੰ ਕਾਨਗੋ ਲਿਆਇਆ, ਉਹਨੇ ਚੱਕ ਮਾਮਲਾ ਪਾਇਆ, ਮੁੜ ਕੇ ਮੇਰੇ ਹੱਥ ਨਾ ਆਇਆ। ਵੇ ਰੋਂਦਾ ਜੈਲਦਾਰੀ ਨੂੰ, ਵੇ ਰੋਂਦਾ ਲੰਬੜਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਮੈਨੂੰ ਟਿੱਕਾ ਪੇਕਿਆਂ ਨੇ ਪਾਇਆ, ਮੈਂ ਚੱਕ ਡੱਬੇ ਵਿੱਚ ਪਾਇਆ। ਤੈਂ ਚੱਕ ਮਾਂ ਆਪਣੀ ਨੂੰ ਫੜਾਇਆ, ਉਹਨੇ ਚੱਕ ਨਣਦੀ ਨੂੰ ਪਾਇਆ, ਮੁੜ ਕੇ ਮੇਰੇ ਹੱਥ ਨਾ ਆਇਆ। ਵੇ ਰੋਂਦਾ ਲੰਬੜਦਾਰੀ ਨੂੰ, ਵੇ ਰੋਂਦਾ ਜੈਲਦਾਰੀ ਨੂੰ, ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਵੇ ਮੈਂ ਛਾਪ ਕਰਾਈ ਤੇਰੀ, ਪੱਬ ਚੜ੍ਹ ਕੇ ਆਈ ਤੇਰੀ, ਉਹਨੇ ਮੱਥੇ ਤਿਊੜੀ ਪਾਈ, ਤੇਰੀ ਸਿੱਖੀ ਸਿਖਾਈ ਆਈ। ਵੇ ਰੋਂਦਾ ਲੰਬੜਦਾਰੀ ਨੂੰ, ਵੇ ਰੋਂਦਾ ਜੈਲਦਾਰੀ ਨੂੰ, ਵੇ ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਵੇ ਮੈਂ ਸੂਟ ਸਵਾਇਆ ਇੱਥੇ, ਤੂੰ ਝੱਟ ਸੌਂਕਣ ਨੂੰ ਵਿਖਾਇਆ, ਉਹਦੇ ਨੱਕ ਹੇਠ ਨਾ ਆਇਆ। ਵੇ ਰੋਂਦਾ ਲੰਬੜਦਾਰੀ ਨੂੰ, ਵੇ ਰੋਂਦਾ ਜੈਲਦਾਰੀ ਨੂੰ, ਵੇ ਪੇਕੇ ਤੋਰ ਦੇ ਨਾਰੀ ਨੂੰ, ਵੇ ਖੁੱਲ੍ਹੀਆਂ ਜ਼ੁਲਫਾਂ ਵਾਲੀ ਨੂੰ। ਇੱਕ ਲੜ ਛੱਡ ਦੇ ਗਾਨੀ ਦਾ, ਵੇ ਝਗੜਾ ਬੁਰਾ ਜਨਾਨੀ ਦਾ। ਵੇ ਇੱਕ ਲੜ ਛੱਡ ਦੇ ਗਾਨੀ ਦਾ, ਵੇ ਝਗੜਾ ਬੁਰਾ ਜਨਾਨੀ।